ਸੌਖੇ ਹੋ ਕੇ ਗੁਰਮਤਿ ਆਪਣੇ ਅੰਦਰ ਲੰਘਾ ਲਈਏ ਨਾ, ਫੇਰ ਨਹੀਂ ਆਹ ਪਖੰਡ ਵਾਲਾ ਮੱਛਰ ਲੜਦਾ ਸਾਨੂੰ। ਆ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਸੁਣਨੀਆਂ ਤੇ ਸੁਣਾਉਣੀਆਂ। ਇੱਥੇ ਕਰਾਮਾਤੀ ਬਹੁਤ ਕੁਝ ਸੁਣਾਇਆ ਜਾ ਰਿਹਾ ਹੈ। ਗੁੱਸਾ ਨਾ ਮਨਾਇਓ, ਮੈਂ ਗੁਰੂ ਦੀ ਹਜ਼ੂਰੀ 'ਚ ਇਹ ਕਹਿਣਾ, ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਘੱਟ ਹੁੰਦੀ ਹੈ। ਬਾਹਰੀ ਤੌਰ ਤੇ ਬਾਹਰ ਦੇ ਗੱਪ ਕਹਾਣੀਆਂ ਜਿੰਨੀਆਂ ਮਰਜ਼ੀ ਸੁਣਾਈ ਜਾਓ ਜੀ, ਲੋਕ ਅੱਖਾਂ ਮੀਟ ਕੇ ਸੁਣੀ ਜਾਂਦੇ। ਗੁਰੂ ਸਾਹਿਬ ਜੀ ਨੇ ਜੋ ਵਿਚਾਰ ਦਿੱਤੀ, ਜੋ ਸਿਧਾਂਤ ਦਿੱਤਾ, ਆ ਧਰਤੀ ਜਿਹੜੀ ਹੈ ਨਾ, ਜੇ ਕਰਾਮਾਤ ਦੀ ਗੱਲ ਕਰੋਗੇ, ਬਾਬੇ ਨੂੰ ਨਹੀਂ ਪਤਾ। ਤੁਸੀਂ ਬਾਬੇ ਨੂੰ ਕਹੋ ਵੀ ਇੱਕ ਮੁੱਠ ਵਿੱਚ ਇੱਕ ਦਾਣਾ ਕਣਕ ਦਾ ਰੱਖ ਕੇ ਨਾ, ਜਾਂ ਆਪਣੀ ਸ਼ਕਤੀ ਨਾਲ ਇਹਦੇ ਦੋ ਦਾਣੇ ਬਣਾ ਕੇ ਵਿਖਾ ਦੇ। ਕੋਈ ਬਾਬਾ ਜੀ, ਕੋਈ ਬਾਬਾ, ਕੋਈ ਕਰਾਮਾਤੀ ਬਾਬਾ, ਇੱਕ ਦਾਣਾ, ਉਹਨੂੰ ਕਹੋ ਸਾਡੇ ਸਾਹਮਣੇ ਇੱਕ ਦਾਣਾ ਕਣਕ ਦਾ ਆਪਣੀ ਮੁੱਠੀ 'ਚ ਰੱਖਣਾ ਤੇ ਆਪਣੀਆਂ ਸ਼ਕਤੀਆਂ ਨਾਲ, ਕਰਾਮਾਤਾਂ ਨਾਲ ਇਹਨੂੰ ਦੋ ਦਾਣੇ ਬਣਾ ਕੇ ਵਿਖਾ ਦੇ ਸ਼ਕਤੀ ਨਾਲ, ਕੈਮਰਿਆਂ ਦੀ ਐਨ ਨਿਗਰਾਨੀ ਵਿੱਚ। ਨਹੀਂ ਹੈਗੀ ਨਾ ਤਾਕਤ ਬਾਬੇ ਕੋਲ? ਉਹਦੇ ਨਾਲੋਂ ਵੱਧ ਤਾਕਤ ਤੁਹਾਡੀ ਧਰਤੀ 'ਚ ਵਾ। ਇੱਕ ਦਾਣਾ ਕਣਕ ਦਾ ਬੀਜੋ ਤੇ ਕਿੰਨੇ ਦਾਣੇ ਪੈਦਾ ਕਰਨ ਦੀ ਤਾਕਤ ਰੱਖਦੀ ਧਰਤੀ। ਵੱਡੀ ਕੌਣ ਹੋਈ ਫਿਰ? ਬੋਲੋ ਪਿਆਰਿਓ। ਧਰਤੀ। ਤੇ ਧਰਤੀ 'ਚ ਅਨਾਜ ਪੈਦਾ ਕਰਨ ਵਾਲਾ ਜਾ ਕੇ ਕਰਾਮਾਤਾਂ ਕਿੱਥੇ ਲੱਭਦਾ ਫਿਰਦਾ? ਕਿੱਥੋਂ ਜਾ ਕੇ, ਕਿੱਥੋਂ ਆਸਾਂ ਲਾਉਂਦਾ ਫਿਰਦਾ? ਆਪਣੇ ਬੱਚਿਆਂ ਨੂੰ, ਭੈਣੋ, ਤੁਹਾਡੇ ਅੱਗੇ ਇੱਕ ਬੇਨਤੀ ਹੈ, ਕਿਸੇ ਬਾਬੇ ਕੋਲ ਕੋਈ ਤਾਕਤ ਨਹੀਂ ਕਿ ਉਹ ਆਪਣੀ ਅਰਦਾਸ ਨਾਲ ਧੀ ਤੋਂ ਪੁੱਤ ਕਰ ਦੇਵੇ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਜੀ, ਜੇ ਇਦਾਂ ਇਕੱਲਾ ਅਰਦਾਸਾਂ ਨਾਲ ਧੀਆਂ ਤੋਂ ਪੁੱਤ ਹੁੰਦਾ ਤੇ ਜਿਨ੍ਹਾਂ ਘਰ ਔਲਾਦ ਨਹੀਂ, ਅਰਦਾਸਾਂ ਨਾਲ ਔਲਾਦ ਹੁੰਦੀ, ਤੇ ਬੇਬੇ ਨਾਨਕੀ ਦੇ ਘਰ ਵੀ ਇੱਕ ਦੋ ਬੱਚੇ ਹੋਣੇ ਸੀ। ਗੁਰੂ ਨਾਨਕ ਸਾਹਿਬ ਨਾਲੋਂ ਵਧੀਆ ਅਰਦਾਸ ਕਿਸੇ ਨੂੰ ਅੱਜ ਤੱਕ ਕਰਨੀ ਆਈ ਨਹੀਂ। ਗੁਰੂ ਨਾਨਕ ਸਾਹਿਬ ਨਾਲੋਂ ਵਧੀਆ ਕੋਈ ਅਰਦਾਸ, ਨਾ ਕੋਈ ਗ੍ਰੰਥੀ, ਨਾ ਕੋਈ ਜਥੇਦਾਰ, ਨਾ ਕੋਈ ਬਾਬਾ, ਨਾ ਕੋਈ ਪ੍ਰਚਾਰਕ, ਗੁਰੂ ਨਾਨਕ ਸਾਹਿਬ ਨਾਲੋਂ ਵਧੀਆ ਅਰਦਾਸ ਨਹੀਂ ਕੋਈ ਕਰ ਸਕਦਾ। ਜੋ ਕਰ ਸਕਦਾ ਦੱਸੇ, ਕਰ ਸਕਦਾ ਜੀ? ਬੋਲ ਕੇ ਦੱਸਿਓ ਜੀ। ਕੋਈ ਬਾਬੇ ਦਾ ਚੇਲਾ ਦੱਸੇ ਜੀ, ਸਾਡੇ ਬਾਬੇ ਦੀ ਤੇ ਬਾਬੇ ਨਾਨਕ ਨਾਲੋਂ ਵੀ ਵਧੀਆ ਅਰਦਾਸ ਆ। ਤੇ ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਵਾ, ਬੋਲੋ ਜੀ, ਨਾ ਪੁੱਤ ਸੀ, ਔਲਾਦ ਹੀ ਨਹੀਂ ਸੀ ਬੇਬੇ ਨਾਨਕੀ ਦੇ ਘਰ। ਇਹ ਤੇ ਸਾਡਾ ਸਮਾਜ ਭੱਜਾ ਫਿਰਦਾ ਜੀ, ਸਾਡੇ ਘਰ ਤੇ ਅਰਦਾਸ ਹੀ, ਸਾਡੇ ਘਰ ਤੇ, ਸਾਡੀ ਤੇ ਜੜ ਹੀ ਬਾਬਾ ਜੀ ਦੀ ਅਰਦਾਸ ਨਾਲ ਲੱਗੀ ਹੈ। ਕਦੋਂ ਅਸੀਂ ਜਾਗਾਂਗੇ? ਕਦੋਂ ਸਾਡੇ ਅੰਦਰੋਂ ਇਹ ਦੇਹਧਾਰੀਆਂ ਦਾ ਜਿਹੜਾ ਖੌਫ ਬਣਿਆ ਹੋਇਆ ਵਾ, ਇਹ ਕਦੋਂ ਨਿਕਲੂ ਸਾਡੇ ਅੰਦਰੋਂ? ਪਤਾ ਕਦੋਂ? ਜਦੋਂ ਖੁਦ ਗੁਰਬਾਣੀ ਪੜ੍ਹੋਗੇ, ਖੁਦ ਗੁਰੂ ਦੇ ਸ਼ਬਦ ਨਾਲ ਜੁੜੋਗੇ, ਆਪਣੇ ਬੱਚੇ ਬੱਚੀਆਂ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨੀਂ ਲਾਓ ਕਿ ਪੁੱਤਰ, ਗੁਰੂ ਤੋਂ ਉੱਤੇ ਸਾਡੇ ਲਈ ਕੋਈ ਨਹੀਂ। ਇੱਕ ਵਾਰੀ ਗੱਜ ਕੇ ਕਹੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।